ਆਉਣ ਵਾਲੇ ਦਿਨਾਂ ਦੇ ਵਿੱਚ ਜੋ ਹੈ ਟੋਲ ਪਲਾਜ਼ਾ ਦੇ ਪ੍ਰਾਈਸ ਘੱਟ ਹੋ ਸਕਦੇ ਹੈ, ਰਾਹਤ ਮਿਲ ਸਕਦੀ ਹੈ ਬੱਸ ਚਾਲਕਾਂ ਨੂੰ ਤੇ ਉਸੇ ਦੇ ਨਾਲ ਹੀ ਜੋ ਕਿ ਇਸ ਦਾ ਸਿੱਧਾ ਅਸਰ ਯਾਤਰੀ ਕਰਨ ਵਾਲਿਆਂ ਦੀ, ਸਫ਼ਰ ਕਰਨ ਵਾਲਿਆਂ ਦੀ ਕਿਰਾਏ ਤੇ ਵੀ ਪਏਗਾ। ਤੇ ਕਿਹਾ ਜਾ ਸਕਦਾ ਹੈ ਕਿ ਜੋ ਕਿਰਾਇਆ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਘੱਟ ਸਕਦਾ ਹੈ। ਤੇ ਉਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਰਾਹਤ ਜੋ ਹੈ ਦਿੱਤੀ ਜਾਵੇਗੀ ਬੱਸ ਚਾਲਕਾਂ ਨੂੰ। ਪਿਛਲੇ ਦਿਨਾਂ ਦੇ ਵਿੱਚ ਦੇਖਿਆ 15 ਅਗਸਤ ਨੂੰ ਲਾਗੂ ਕੀਤਾ ਗਿਆ। ਪ੍ਰੋਗਰਾਮ ਦੇ ਦੌਰਾਨ ਨਿਤਿਨ ਗਡਕਰੀ ਨੇ ਕਿਹਾ ਕਿ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਹੈ ਜੋ ਟੋਲ ਪਲਾਜ਼ਾ ਦਾ ਰੇਟ ਹੈ ਉਹ ਬੱਸ ਚਾਲਕਾਂ ਦੇ ਲਈ ਘਟਾਇਆ ਜਾਵੇਗਾ ਤੇ ਇੱਕ ਵੱਡੀ ਰਾਹਤ ਪੰਜਾਬ ਦੇ ਬੱਸ ਚਾਲਕਾਂ ਨੂੰ ਮਿਲੇਗੀ। ਜੋ ਲੋਕ EMPLOYEES ਹੈ, ਜੋ ਜੋਬ ਤੇ ਜਾਂਦੇ ਹੈ, ਸਟੂਡੈਂਟ ਜੋ ਰੋਜ਼ ਟਰੈਵਲ ਕਰਦੇ ਹੈ, ਉਹਨਾਂ ਨੂੰ ਵੀ ਇਹ ਖੁਸ਼ਖਬਰੀ ਜੋ ਹੈ ਦਿੱਤੀ ਜਾ ਰਹੀ ਹੈ। ਰਾਸ਼ਟਰੀ ਰਾਜਮਾਰਗ ਦੇ ਅਧਿਕਾਰੀ ਮਿਨਿਸਟਰ ਜੋ ਕਿ ਨਿਤਿਨ ਗਡਕਰੀ ਵੱਲੋਂ ਇੱਕ ਅਨਾਉਂਸਮੈਂਟ ਕੀਤੀ ਗਈ ਹੈ ਕਿ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਹੈ ਟੋਲ ਪਲਾਜ਼ਾ ਦੇ ਪ੍ਰਾਈਸ ਘੱਟ ਹੋ ਸਕਦੇ ਹੈ, ਰਾਹਤ ਮਿਲ ਸਕਦੀ ਹੈ ਬੱਸ ਚਾਲਕਾਂ ਨੂੰ ਤੇ ਉਸੇ ਦੇ ਨਾਲ ਹੀ ਜੋ ਕਿ ਇਸ ਦਾ ਸਿੱਧਾ ਅਸਰ ਯਾਤਰੀ ਕਰਨ ਵਾਲਿਆਂ ਦੀ, ਸਫ਼ਰ ਕਰਨ ਵਾਲਿਆਂ ਦੀ ਕਿਰਾਏ ਤੇ ਵੀ ਪਏਗਾ। ਤੇ ਕਿਹਾ ਜਾ ਸਕਦਾ ਹੈ ਕਿ ਜੋ ਕਿਰਾਇਆ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਘੱਟ ਸਕਦਾ ਹੈ। ਤੇ ਉਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਰਾਹਤ ਜੋ ਹੈ ਦਿੱਤੀ ਜਾਵੇਗੀ ਬੱਸ ਚਾਲਕਾਂ ਨੂੰ। ਪਿਛਲੇ ਦਿਨਾਂ ਦੇ ਵਿੱਚ ਦੇਖਿਆ 15 ਅਗਸਤ ਨੂੰ ਲਾਗੂ ਕੀਤਾ ਗਿਆ ਕਿ ਕਿੱਦਾਂ ਸਾਲ ਦਾ ਜੋ ਐਨੂਅਲ ਫਾਸਟੈਗ ਜੋ ਬਣਵਾਇਆ ਗਿਆ ਤੇ ਉਹੀ ਲਾਗੂ ਕੀਤਾ ਗਿਆ। 3000 ਰੁਪਏ ਜੋ ਕਿ ਇਸ ਦੀ ਫੀਸ ਰੱਖੀ ਗਈ। ਰੀਚਾਰਜ ਪਲਾਨ 3000 ਰੁਪਏ ਦਾ, ਜਿਸ ਦੇ ਵਿੱਚ 200 ਵਾਰ ਸਾਲਾਨਾ ਤੁਸੀਂ ਸਫ਼ਰ ਕਰ ਸਕਦੇ ਹੋ ਤੇ ਇਹ ਇੱਕੋ ਵਾਰੀ ਜੋ ਹੈ ਟੈਗ ਦੇ ਵਿੱਚ ਰੀਚਾਰਜ ਕਰਵਾਇਆ ਗਿਆ ਤੇ ਇਹ ਲਾਗੂ 15 ਅਗਸਤ ਨੂੰ ਕੀਤਾ ਗਿਆ। ਤੇ ਉਸੇ ਦੇ ਨਾਲ ਹੀ ਹੁਣ ਇੱਕ ਪ੍ਰੋਗਰਾਮ ਦੇ ਦੌਰਾਨ ਨਿਤਿਨ ਗਡਕਰੀ ਨੇ ਕਿਹਾ ਕਿ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਹੈ ਜੋ ਟੋਲ ਪਲਾਜ਼ਾ ਦਾ ਰੇਟ ਹੈ ਉਹ ਬੱਸ ਚਾਲਕਾਂ ਦੇ ਲਈ ਘਟਾਇਆ ਜਾਵੇਗਾ ਤੇ ਇੱਕ ਵੱਡੀ ਰਾਹਤ ਪੰਜਾਬ ਦੇ ਬੱਸ ਚਾਲਕਾਂ ਨੂੰ ਮਿਲੇਗੀ ਤੇ ਜੋ ਕਿਰਾਇਆ ਹੈ ਉਹ ਵੀ ਘਟਾਇਆ ਜਾ ਸਕਦਾ ਹੈ। ਇਸ ਦੇ ਨਾਲ ਜੋ ਡੇਲੀ ਬੇਸਿਸ ਤੇ ਲੋਕ ਸਫ਼ਰ ਕਰਦੇ ਆ ਉਹਨਾਂ ਨੂੰ ਵੀ ਇੱਕ ਵੱਡੀ ਰਾਹਤ ਮਿਲੇਗੀ। ਜੋ ਲੋਕ EMPLOYEES ਹੈ, ਜੋ ਜੋਬ ਤੇ ਜਾਂਦੇ ਆ, ਸਟੂਡੈਂਟ ਜੋ ਰੋਜ਼ ਟਰੈਵਲ ਕਰਦੇ ਆ, ਉਹਨਾਂ ਨੂੰ ਵੀ ਇਹ ਖੁਸ਼ਖਬਰੀ ਜੋ ਹੈ ਦਿੱਤੀ ਜਾ ਰਹੀ ਹੈ। ਤੁਹਾਡੇ ਨਾਲ ਸਾਂਝੀ ਕਰ ਰਹੇ ਖੁਸ਼ਖਬਰੀ, ਪੰਜਾਬ ਨੂੰ ਇੱਕ ਰਾਹਤ ਮਿਲ ਰਹੀ ਹੈ। ਜਿੱਥੇ ਅਸੀਂ ਵੇਖਦੇ ਹਾਂ ਕਿ ਰੋਜ਼ ਪੰਜਾਬ ਦੇ ਬੱਸ ਡਰਾਈਵਰਾਂ ਵੱਲੋਂ, ਜੋ ਕੱਚੇ ਮੁਲਾਜ਼ਮ ਆ ਉਹਨਾਂ ਦੇ ਵੱਲੋਂ ਧਰਨੇ ਲਗਾਏ ਜਾਂਦੇ ਹੈ ਕਿ ਸਾਨੂੰ ਪੱਕਾ ਕਰ ਦਿੱਤਾ ਜਾਵੇ, ਪਰ ਉਸੇ ਦੇ ਨਾਲ ਹੀ ਇੱਕ ਵੱਡੀ ਰਾਹਤ ਜੋ ਕਿ ਨਿਤਿਨ ਗਡਕਰੀ ਨੇ ਪੰਜਾਬ ਬੱਸ ਡਰਾਈਵਰਾਂ ਨੂੰ, ਬੱਸ ਚਾਲਕਾਂ ਨੂੰ ਦਿੱਤੀ ਹੈ ਕਿ ਜੋ ਟੋਲ ਪਲਾਜ਼ਾ ਦੇ ਪ੍ਰਾਈਸਿਸ ਹੈ ਉਹਨਾਂ ਦੇ ਲਈ ਘੱਟ ਸਕਦੇ ਨੇ। ਤੇ ਤੁਹਾਨੂੰ ਦੱਸ ਦਈਏ ਜੋ ਪਿਛਲੇ ਦਿਨਾਂ ਦੇ ਵਿੱਚ ਜੋ ਹੈ ਫਾਸਟ ਟੈਗ ਦਾ ਰੀਚਾਰਜ ਪਲਾਨ ਜੋ ਕਿ ਐਨੂਅਲ ਕਰ ਦਿੱਤਾ, ਜਿਸ ਦੀ ਕੀਮਤ 3000 ਰੁਪਏ ਰੱਖੀ ਗਈ ਤੇ ਸਾਲਾਨਾ ਜੋ ਕਿ ਉਹ 200 ਵਾਰ ਯਾਤਰੀ ਸਫ਼ਰ ਕਰ ਸਕਦੇ ਉਸ ਦੇ ਵਿੱਚ। ਪਰ ਬੱਸ ਜੋ ਕਿ ਵਪਾਰਿਕ ਚੀਜ਼ਾਂ ਦੇ ਵਿੱਚ ਆਉਂਦੀ ਹੈ, ਉਸ ਦਾ ਜੋ ਟੋਲ ਪਲਾਜ਼ਾ ਦਾ ਕਿਰਾਇਆ ਹੈ ਉਹ ਘਟਾਇਆ ਜਾਵੇਗਾ ਤੇ ਜੋ ਬੱਸ ਦੇ ਵਿੱਚ ਸਫ਼ਰ ਕਰਦੇ ਆ ਰੋਜ਼ਾਨਾ, ਉਹਨਾਂ ਦੀ ਵੀ ਜੇਬ ਨੂੰ ਰਾਹਤ ਜੋ ਹੈ ਮਿਲੇਗੀ। ਹੁਣ ਲਈ ਇੰਨਾ ਹੀ ਤੇ ਬਣੇ ਰਹੋ the city headlines ਦੇ ਨਾਲ।